ਤਰਨਤਾਰਨ ਦੇ ਅਧੀਨ ਪੈਂਦੇ ਝਬਾਲ ਖੁਰਦ ਵਿਖੇ ਬੀਤੇ ਕੱਲ ਹੋਈ ਗੁਟਕਾ ਸਾਹਿਬ ਦੀ ਬੇਅਦਬੀ ਦੀ ਘਟਨਾ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ, ਜਦੋਂ ਪਿੰਡ ਦੇ ਕੁਝ ਆਗੂਆਂ ਨੇ ਪਿੰਡ ਵਿੱਚ ਆਪਸੀ ਭਾਈਚਾਰਕ ਸਾਂਝ ਦੇ ਤਣਾਅ ਨੂੰ ਵੇਖਦਿਆਂ ਹੋਇਆਂ ਆਪਣੇ ਪੱਧਰ ਤੇ ਪਿੰਡ ਵਿੱਚੋਂ ਕੀਤੀ ਡੂੰਘਾਈ ਨਾਲ ਜਾਂਚ ਵਿੱਚ ਗੁਟਕਾ ਸਾਹਿਬ ਜੀ ਦੀ ਹੋਈ ਬੇਅਦਬੀ ਕਰਨ ਵਾਲੀਆਂ ਦੋ ਅੰਮ੍ਰਿਤਧਾਰੀ ਬੀਬੀਆਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ, ਜਿੱਥੇ ਦੋਵੇਂ ਬੀਬੀਆਂ ਸੁਰਜੀਤ ਕੌਰ ਅਤੇ ਰਾਜਵੀਰ ਕੌਰ ਆਪਸ ਵਿੱਚ ਨੂੰਹ ਸੱਸ ਹਨ। ਉਹਨਾਂ ਦੇ ਖਿਲਾਫ ਥਾਣਾ ਝਬਾਲ ਵਿਖੇ ਪੁਲਿਸ ਨੇ ਕੇਸ ਦਰਜ ਕਰਕੇ ਅਗਲੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਵਿੱਚ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਕੁਝ ਸਮਾਂ ਪਹਿਲਾਂ ਪਿੰਡ ਵਿੱਚ ਸਕੂਲ ਦੇ ਪੰਜ ਬੱਚਿਆਂ ਨੂੰ ਖਾਲਸਾ ਏਡ ਸੰਸਥਾ ਵੱਲੋਂ ਪੰਜ ਗੁਟਕੇ ਸਾਹਿਬ ਦਿੱਤੇ ਗਏ ਸਨ। ਜਦੋਂ ਉਹਨਾਂ ਪੰਜ ਗੁਟਕੇ ਸਾਹਿਬਾਨ ਲੈਣ ਵਾਲੇ ਬੱਚਿਆਂ ਦੇ ਕੋਲੋਂ ਜਾ ਕੇ ਇਸ ਸੰਬੰਧੀ ਜਾਂਚ ਕੀਤੀ ਤਾਂ ਚਾਰ ਬੱਚਿਆਂ ਕੋਲੋਂ ਤਾਂ ਗੁਟਕੇ ਸਾਹਿਬ ਮਿਲ ਗਏ, ਪਰੰਤੂ ਪੰਜਵੇਂ ਕੋਲੋਂ ਗੁਟਕਾ ਸਾਹਿਬ ਨਹੀਂ ਮਿਲਿਆ ਅਤੇ ਉਹਨਾਂ ਦੇ ਵੱਲੋਂ ਆਨਾਕਾਨੀ ਕੀਤੀ ਗਈ, ਪਰੰਤੂ ਉਹਨਾਂ ਦੇ ਘਰੋਂ ਇੱਕ ਧਾਰਮਿਕ ਕਿਤਾਬ ਮਿਲੀ ਜਿਸ ਦਾ ਪਹਿਲਾ ਪੇਜ ਫਟਿਆ ਹੋਇਆ ਸੀ। ਜਦੋਂ ਉਸ ਧਾਰਮਿਕ ਕਿਤਾਬ ਨੂੰ ਦੇਖਿਆ ਗਿਆ ਤਾਂ ਇਹ ਕਿਤਾਬ ਦਾ ਜਿਹੜਾ ਪਹਿਲਾ ਪੇਜ ਫਟਿਆ ਸੀ, ਉਹ ਕੱਲ ਗੁਟਕਾ ਸਾਹਿਬ ਦੇ ਅੰਗ ਜਿੱਥੋਂ ਮਿਲਿਆ ਸੀ, ਜਿਸ ਤੇ ਸ਼ੱਕ ਹੋਰ ਪੱਕਾ ਹੋ ਗਿਆ, ਜਿਸ ਕਰਕੇ ਇਸ ਮਾਮਲੇ ਦਾ ਖੁਲਾਸਾ ਹੋਇਆ ਹੈ।
ਜਿੰਦਰ ਸਿੰਘ।
ਇਹ ਜਿਹੜੀ ਕੱਲ ਗੁਟਕਾ ਸਾਹਿਬ ਦੀ ਬੇਅਦਬੀ, ਉਹ ਚ ਕੀ ਹੁਣ ਗਾਂਹ ਤੁਸੀਂ ਲੱਭਿਆ ਦਾ?
ਉਹਦੇ ਨਾਲ ਜੀ ਕੱਲ ਕੁਝ ਬੱਚਿਆਂ ਨੇ ਬੱਚਿਆਂ ਨੂੰ ਅਸੀਂ ਕਿਹਾ ਕਿ ਸ਼ਾਇਦ ਤੁਸੀਂ ਕਿਸੇ ਨੇ ਪਾਟੇ ਗੁਟਕਾ ਸਾਹਿਬ ਵੇਖੇ ਆ ਪਹਿਲਾਂ ਸਕੂਲ ਟਾਈਮ ਤੇ ਜਾਂ ਕਦੇ ਆਉਂਦਿਆਂ ਜਾਂਦਿਆਂ ਕਿਸੇ ਨੂੰ ਪਾੜਦਿਆਂ ਵੇਖਿਆ ਜਾਂ ਕੁਛ, ਤੇ ਇੱਕ ਲੜਕੀ ਨੇ ਕਿਹਾ ਕਿ ਗੁਟਕਾ ਸਾਹਿਬ ਪਾਟੇ ਮੈਂ ਨਹੀਂ ਵੇਖੇ, ਪਰ ਇਹਦੇ ਨਾਲ ਦੇ ਗੁਟਕਾ ਸਾਹਿਬ ਸਾਨੂੰ ਇੱਕ ਉਧਰ ਕਲਾਸ ਚੱਲਦੀ ਹੈ ਉਹਨਾਂ ਨੇ ਦਿੱਤੇ ਸੀ।
ਅੱਛਾ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਕਲਾਸ ਚੱਲਦੀ ਹੈ, ਉਹ ਫਿਰ ਅਸੀਂ ਉਹਨਾਂ ਕੋਲ ਪਤਾ ਕੀਤਾ, ਉਹ ਕੁੜੀ ਮਨਪ੍ਰੀਤ ਕੌਰ ਆ, ਉਹ ਕਲਾਸ ਲਾਉਂਦੇ ਸੀ। ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਪੰਜ ਗੁਟਕਾ ਸਾਹਿਬ ਮੈਨੂੰ ਆਏ ਸੀ ਸਿੱਖ ਐਡ ਫਾਊਂਡੇਸ਼ਨ ਵੱਲੋਂ, ਜਿਹੜੀ ਸੰਸਥਾ ਵੱਲੋਂ ਉਹ ਆਪਣਾ ਟਿਊਸ਼ਨ ਸੈਂਟਰ ਚਲਾਉਂਦੇ ਆ।
ਅੱਛਾ ਜੀ।
ਉਹਨੇ ਫਿਰ ਦੱਸਿਆ ਵੀ ਮੈਂ ਕਿੰਨਾ ਕਿੰਨਾ ਘਰਾਂ ਦੇ ਵਿੱਚ ਦਿੱਤੇ ਆ ਜੀ।
ਹੂੰ।
ਉਹ ਅਸੀਂ ਘਰਾਂ ਚੋਂ ਸਾਰਿਆਂ ਚੋਂ ਪੁੱਛਗਿੱਛ ਕੀਤੀ, ਚਾਰ ਗੁਟਕਾ ਸਾਹਿਬ ਮਿਲ ਗਈ ਸਾਨੂੰ।
ਹੂੰ। ਅੱਛਾ ਜੀ।
ਇੱਕ ਘਰ ਚੋਂ ਨਹੀਂ ਮਿਲਿਆ, ਪਰ ਉਹ ਘਰ ਵਾਲੇ ਮੁੱਕਰ ਗਏ ਸੀ ਕਿ ਸਾਨੂੰ ਦ- ਆਇਆ ਹੀ ਨਹੀਂ।
ਅੱਛਾ।
ਇਹ ਛੋਟੇ ਬੱਚੇ ਨੂੰ ਦਿੱਤਾ ਹੋ ਸਕਦਾ ਬਾਹਰ ਦੇ ਕਿਤੇ ਡਿੱਗ ਪਿਆ ਹੋਵੇ, ਪਰ ਸਾਨੂੰ ਆਇਆ ਨਹੀਂ।
ਹੂੰ।
ਉਹ ਇੱਕ ਸਾਲ ਪਹਿਲਾਂ ਦਿੱਤਾ ਸੀ।
ਅੱਛਾ ਜੀ।
ਪਰ ਜਦੋਂ ਵਿਸਥਾਰ ਨਾਲ ਪਤਾ ਕੀਤਾ, ਚੰਗੇ ਤਰੀਕੇ ਨਾਲ ਉਹਨਾਂ ਨੂੰ ਪੁੱਛਗਿੱਛ ਕੀਤੀ, ਰਾਤ ਸੱਦਿਆ, ਪਰ ਫਿਰ ਉਹ ਮੰਨ ਗਏ।
ਹੂੰ।
ਫਿਰ ਇੱਕ ਉਹਨਾਂ ਦੇ ਜਿਹੜੇ ਨਾਲ ਬੇਅਦਬੀ ਦੇ ਟਾਈਮ ਤੇ ਜਿਹੜੇ ਕਾਗਜ਼ ਸੁੱਟੇ ਸੀ ਉੱਥੇ, ਜਦੋਂ ਉੱਥੇ ਗੁਟਕਾ ਸਾਹਿਬ ਦੇ ਪੰਨੇ ਪਾੜ ਕੇ ਸੁੱਟੇ ਆ, ਜਿਹੜੇ ਡਿੱਗੇ ਸੀ ਨਾ ਉੱਥੇ ਜੀ, ਉਹਨਾਂ ਦੇ ਨਾਲ ਦਾ ਸੰਬੰਧਿਤ ਸਮਾਨ ਸਾਨੂੰ ਮਿਲ ਗਿਆ ਜੀ ਉੱਥੋਂ।
ਹੂੰ। ਅੱਛਾ ਜੀ।
ਅਹ ਬਾਹਰੋਂ ਉਹਨਾਂ ਦੇ ਘਰੋਂ ਮਿਲ ਗਿਆ।
ਅੱਛਾ ਜੀ।
ਕਿਤਾਬਾਂ ਉਹ ਮਿਲ ਗਈਆਂ, ਜਿਨ੍ਹਾਂ ਦੇ ਵਿਚਲੇ ਪੇਪਰ ਵੀ ਉਹ ਨਾਲ ਹੀ ਰੂੜੀ ਤੋਂ ਮਿਲੇ ਸੀ ਜਿੱਥੇ ਬੇਅਦਬੀ ਹੋਈ ਹੈ, ਉਹਨਾਂ ਨੇ ਪਾੜ ਕੇ ਪੰਨੇ ਸੁੱਟੇ ਸੀ।
ਜੀ। ਹਾਂਜੀ।
ਤੇ ਉਹ ਗੱਲ ਕਲੀਅਰ ਹੋ ਗਈ ਜੀ।
ਹੂੰ।
ਫਿਰ ਉਹਨਾਂ ਰਾਤੀ ਕਿਹਾ ਮਾਫੀ ਦੇ ਦਿਓ ਸਾਨੂੰ।
ਹੂੰ।
ਮਾਫੀ ਵਾਲੀ ਗੱਲ ਤਾਂ ਕੋਈ ਨਹੀਂ ਸੀ, ਪਿੰਡ ਦਾ ਇਕੱਠ ਹੋਇਆ ਤੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਤੇ ਜੀ ਦੋਨੇ ਜਾਣੇ। ਹੁਣ ਅਗਲੀ ਕਾਰਵਾਈ ਪੁਲਿਸ ਕਰੂਗੀ ਜੀ, ਤੇ ਪੁਲਿਸ ਨੇ ਸਾਡਾ ਸਹਿਯੋਗ ਕੀਤਾ ਜੀ ਪੂਰਾ ਸਾਰੇ ਬੰਨੇ।
ਭਾਜੀ, ਇਹ ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਹਾਂ, ਇਹ ਭੁੱਲ ਹੋਈ ਆ ਕਿ ਜਾਂ ਕਿਸੇ ਨੇ ਜਾਣ ਬੁੱਝ ਕੇ?
ਨਹੀਂ ਹੋਈ ਤੇ ਭੁੱਲ ਆ, ਪਰ ਮਾਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਸਾਰਾ ਕੁਝ ਕੀਤਾ ਜੀ।
ਅੱਛਾ।
ਹਾਂ,
ਹੁਣ ਕਿੰਨੇ ਬੰਦੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਆ, ਕਿੰਨੇ ਵੀ?
ਦੋ ਆ ਜੀ, ਨੌ ਸੱਸ ਦੋਨੇ।
ਨੌ ਸੱਤ।
ਹਾਂਜੀ ਹਾਂਜੀ ਹਾਂ,
ਠੀਕ ਹੈ। ਇਹ ਜਿਹੜੀ ਜਿਹੜੀ ਜਾਂਚ ਕੀਤੀ ਗਈ ਸਾਰਾ, ਤੁਸੀਂ ਆਪਣੇ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਇਹ ਲੱਭਿਆ ਕਿ ਸਾਰਾ ਵੀ ਹੈਗੇ ਸੀ?
ਪੁਲਿਸ ਦੇ ਸਹਿਯੋਗ ਨਾਲ ਹੈ ਜੀ। ਜਿੰਨੀਆਂ ਵੱਖ-ਵੱਖ ਇੰਟੈਲੀਜੈਂਸ ਜਿੰਨੀਆਂ ਇੱਥੇ ਤੁਰੀਆਂ ਫਿਰਦੀਆਂ ਸੀ ਟੀਮਾਂ, ਉਹਨਾਂ ਨੇ ਆਪਣੇ ਤੌਰ 'ਤੇ ਪਤਾ ਕੀਤਾ, ਅਸੀਂ ਪਿੰਡ ਤੌਰ 'ਤੇ ਆਪਣੇ ਤੌਰ 'ਤੇ ਕੀਤਾ, ਪਰ ਜੋ ਸਾਨੂੰ ਫਾਈਨਲ ਮਿਲਿਆ ਉਹ ਅਸੀਂ ਪੁਲਿਸ ਨੂੰ ਵੀ ਦੇ ਦਿੱਤਾ ਸਾਰਾ ਕੁਛ, ਅਤੇ ਉਹ ਸਾਡੇ ਕੋਲ ਵੀ ਹੈਗਾ ਜੀ ਕੁਛ, ਉਹ ਵੀ ਹੁਣ ਦੇਣ ਚੱਲੇ ਆ ਜੀ ਪੁਲਿਸ ਨੂੰ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਇਹ ਗੁਰਬੀਰ ਭਾਜੀ, ਕੀ ਕਹਿਣਾ ਚਾਹੋਗੇ, ਇਹ ਜਿਹੜੇ ਗੁਟਕੇ ਤੁਸੀਂ ਹੱਥੇ ਫੜੇ ਆ, ਇਹ ਕਿੰਨੇ ਪੁਰਾਣੇ ਹੈਗੇ ਆ?
ਇਹ ਨਾ ਡੇਢ ਸਾਲ ਪਹਿਲਾਂ ਸਾਡੇ ਪਿੰਡ 'ਚ ਦਿੱਤੇ ਗਏ ਪੰਜ ਗੁਟਕੇ।
ਅੱਛਾ।
ਦੋ ਸੈਂਟਰ ਚੱਲਦੇ, ਦੋ ਜਨਾਨੀਆਂ ਨੂੰ ਪੰਜ, ਡੇਢ ਸਾਲ ਪੰਜ ਪੰਜ ਗੁਟਕੇ ਦਿੱਤੇ ਗਏ ਆ।
ਕਿੰਨੇ ਸਾਲ, ਇਹ ਕਿੰਨੇ ਸਾਲ ਪਹਿਲਾਂ? ਡੇਢ ਸਾਲ ਪਹਿਲਾਂ। ਇਹ ਕਿੰਨੇ ਬੰਦਿਆਂ ਨੂੰ?
ਦੋ ਲੇਡੀਜ਼ ਆ ਜਿਹੜੀਆਂ ਨਾ, ਦੋ ਸੈਂਟਰਾਂ ਨੂੰ, ਦੋ ਸੈਂਟਰ ਚੱਲਦੇ ਖਾਲਸਾ ਏਡ ਦੇ, ਇੱਥੇ ਟਿਊਸ਼ਨ ਦਿੰਦੇ ਬੱਚਿਆਂ ਨੂੰ, ਪੜ੍ਹਾਈ ਕਰਾਉਂਦੇ, ਨਾਲ ਗੁਰਮਤਿ ਵੀ ਸਿਖਾਉਂਦੇ ਆ।
ਦੋ ਪਰਿਵਾਰਾਂ ਨੂੰ ਨਾ, ਦੋ ਸੈਂਟਰ, ਦੋ ਸੈਂਟਰ। ਅੱਛਾ ਜੀ, ਜੀ, ਠੀਕ ਹੈ।
ਉਹਨਾਂ ਨੂੰ ਦਿੱਤੇ ਗਏ ਤੇ ਜਦੋਂ ਇਹ ਸਾਰੀ ਗੱਲ ਇਹਨੇ ਦੱਸ ਦਿੱਤੀ ਬਲਜਿੰਦਰ ਸਿੰਘ ਨੇ, ਜਿਹੜਾ ਮੁੰਡਾ ਅੰਗਦ ਹੈ ਇੱਕ, ਅੰਗਦ ਨੂੰ ਮਿਲਿਆ ਗੁਟਕਾ, ਤੇ ਅੰਗਦ ਦੇ ਘਰ ਗਏ ਤੇ ਉਹਨਾਂ ਸਾਨੂੰ ਆਹ ਦੋ ਧਾਰਮਿਕ ਬੁੱਕਸ ਦਿੱਤੀਆਂ ਨੇ।
ਹਾਂਜੀ। ਹੂੰ ਹੂੰ ਅੱਛਾ ਜੀ।
ਤੇ ਨਾਲ ਹੀ ਉਹਦੀ ਦਾਦੀ ਨੇ ਕਹਿ ਤਾ ਵੀ ਸਾਨੂੰ ਛੋਟਾ ਗੁਟਕਾ ਨਹੀਂ ਮਿਲਿਆ, ਸਾਨੂੰ ਧਾਰਮਿਕ ਬੁੱਕਸ ਮਿਲੀਆਂ ਵਾ।
ਹਾਂਜੀ।
ਜਦੋਂ ਇਹ ਦਿੱਤੀਆਂ ਤੇ ਇਹ ਸਾਨੂੰ ਤੇ ਕਨਫਰਮ ਹੀ ਵੀ ਉਹਨਾਂ ਦੇ ਘਰ ਗੁਟਕਾ ਆਇਆ, ਕਿਉਂਕਿ ਵੱਡਿਆਂ ਦੇ ਤੇ ਕੋਈ ਲਾਗਤ ਬਾਜੀ ਨਾਲ ਦੱਸ ਦੂਗਾ, ਛੋਟੇ ਬੱਚੇ ਚੌਥੀ ਪੰਜਵੀਂ ਕਲਾਸ ਦੇ ਇੱਕ ਦੂਜੇ ਨੂੰ ਦੱਸ ਚੁੱਕੇ ਸਾਨੂੰ ਵੀ ਇਹ ਹੈ ਬੱਚੇ ਨੂੰ ਮਿਲਿਆ।
ਹੂੰ
ਸਾਰੇ ਬੱਚਿਆਂ ਨੂੰ ਪਤਾ ਸੀ ਤਕਰੀਬਨ ਕਲਾਸ 'ਚ ਵੀ ਕਿਹਨੂੰ ਗੁਟਕਾ ਮਿਲਿਆ, ਕਿਹਨੂੰ ਨਹੀਂ ਮਿਲਿਆ।
ਠੀਕ ਹੈ ਜੀ।
ਇਹ ਤੋਂ ਇਹ ਹੋਇਆ ਵੀ ਜਦੋਂ ਉਹਨਾਂ ਇਹ ਦਿੱਤੇ ਤੇ ਆਹ ਇੱਕ ਪਾਰਟ ਆ ਜਿਹੜਾ ਆਪਾਂ ਨੂੰ ਗੁਟਕੇ ਦੇ ਅੰਗਾਂ ਦਾ ਮਿਲਿਆ ਹੈ।
ਹੂੰ
ਇਹ ਛੋਟੇ ਸਾਹਿਬਜ਼ਾਦਿਆਂ ਦੀ ਕਿਤਾਬ ਆ, ਇਹਦਾ ਪੰਜਵਾਂ ਪੇਜ ਆ ਜਿਹੜਾ ਇਹ ਗੁਟਕੇ ਦੇ ਨਾਲ ਮਿਲਿਆ ਹੈ।
ਅੱਛਾ, ਉਹਦੇ ਨਾਲ ਹੀ ਮਿਲਿਆ। ਅੱਛਾ ਜੀ।
ਜਿਹੜਾ ਉਹਨਾਂ ਆਪਣੇ ਹੱਥੀਂ ਸਾਨੂੰ ਆਹ ਦੋ ਦਿੱਤੇ ਆ ਨਾ, ਇਹਦੇ ਚੋਂ ਪਾਟਾ ਆ ਪੇਜ ਜਿਹੜਾ ਇਹ ਗੁਟਕਿਆਂ ਦੇ ਨਾਲ, ਇਹ ਇਹ ਤੋਂ ਆ ਇਹ ਕਨਫਰਮ ਹੋ ਗਿਆ, ਪਤਾ ਸਾਨੂੰ ਪਹਿਲਾਂ ਹੀ, ਪਰ ਸੌ ਪਰਸੈਂਟ ਕਨਫਰਮ ਹੋ ਗਿਆ ਵੀ ਇਹ ਇਹ ਜਿਹੜੇ ਆ ਕਿ ਹੁਣ ਪਤਾ ਨਹੀਂ ਉਹਨਾਂ ਕਿਹੜੀ ਮਨਸ਼ਾ ਨਾਲ ਕੀਤਾ ਵਾ, ਕਿਉਂ ਕੀਤਾ ਵਾ, ਇਹ ਇਹਦੇ ਬਾਰੇ ਸਾਨੂੰ ਨਹੀਂ, ਇਹ ਪੁਲਿਸ
ਵੀ ਇੱਥੋਂ ਤੁਹਾਨੂੰ ਪਤਾ ਲੱਗਾ ਵੀ ਇਹ। ਅੱਛਾ ਜੀ। ਹੂੰ ਹੂੰ
ਇਹ ਹੁਣ ਪੁਲਿਸ।
ਕਲੀਅਰ ਕਰੂਗੀ।
ਹੂੰ। ਹੁਣ ਤੁਸੀਂ ਫਿਰ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵਾ ਜਿਸ ਤਰ੍ਹਾਂ ਇਹ
ਮੰਗ ਸਭ ਤੋਂ ਤੇ ਵੱਡੀ ਇਹ ਗੱਲ ਹੈ, ਅਸੀਂ ਤੇ ਸ਼ੁਕਰ ਕਰਨ ਡਏ ਆ ਗੁਰੂ ਸਾਹਿਬ ਦਾ ਵੀ ਇਹ ਮਸਲਾ ਸਾਹਮਣੇ ਆ ਗਿਆ, ਕਿਉਂਕਿ ਪਿੰਡ 'ਚ ਕੋਈ ਕੁਛ ਆਂਦਾ ਸੀ, ਕੋਈ ਕੁਛ ਆਂਦਾ ਸੀ।
ਸਾਹਮਣੇ? ਹੂੰ
ਇੱਥੇ ਜਿਹੜਾ ਨਾ ਧਾਰਮਿਕ ਤੌਰ 'ਤੇ ਬਰਾਦਰੀਆਂ 'ਚ ਜਿਹੜਾ ਉਹ ਫਿੱਕ ਪੈਣ ਵਾਲੀ ਗੱਲ ਹੋਣ ਡਈ ਸੀ ਵੀ ਇਹਨੇ ਕੀਤਾ, ਉਹਨੇ ਕੀਤਾ।
ਹੂੰ
ਸਭ ਤੋਂ ਵੱਡੀ ਗੱਲ ਤੇ ਉਹ ਹੋਈ ਆ ਵੀ ਉਹ ਜਿਹੜਾ ਢਲ ਗਿਆ।
ਦੂਜੀ ਗੱਲ ਇਹ ਆ ਵੀ ਇਹ ਜਿਹੜਾ ਕਰਨ ਵਾਲਾ ਵਾ, ਉਹ ਇੱਕ ਸਿੱਖ ਪਰਿਵਾਰ ਆ।
ਅੱਛਾ ਜੀ।
ਜੇ ਕਿਤੇ ਹੋਰ ਕਮਿਊਨਿਟੀ ਦਾ ਇਹ ਬੰਦੇ ਨਿਕਲ ਆਉਂਦੇ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਭਾਂਬੜ ਸੀ।
ਹੂੰ।
ਜਿਹੜੀਆਂ ਪੋਜ਼ਿਟਿਵ ਗੱਲਾਂ ਆਪਾਂ ਉਹ ਦੱਸਣ ਡਏ ਆ।
ਬਿਲਕੁਲ, ਹਾਂਜੀ ਹਾਂਜੀ।
ਤੇ ਇਹ ਹੁਣ ਵਧੀਆ ਵਾ, ਬਾਕੀ ਪੁਲਿਸ ਦੇ ਹਵਾਲੇ ਕਰਤਾ ਲੇਡੀ ਨੂੰ ਤੇ ਉਹ ਹੁਣ
ਉਹ ਤੇ ਜੋ ਅਗਲੇਰੀ ਕਾਰਵਾਈ ਕਰ ਰਹੇ, ਪੁੱਛ ਗਿੱਛ ਕਰ ਰਹੇ।
ਤੁਹਾ- ਤੁਹਾਡੇ ਵੱਲੋਂ ਮਤਲਬ ਪਿੰਡ ਵਾਸੀਆਂ ਵੱਲੋਂ ਮਤਲਬ ਕਿ ਅਹ, ਜਿਹੜਾ ਕਿਉਂਕਿ ਤੁਹਾਡੇ ਪਿੰਡ ਦੇ ਰਹਿਣ ਵਾਲੇ ਆ, ਤੇ ਤੁਸੀਂ ਆਪਣੇ ਪਿੰਡ ਵੱਲੋਂ ਉਹਨਾਂ ਦੇ ਵਾਸਤੇ ਕੀ ਕੀਤਾ ਗਿਆ?
ਹਾਂਜੀ।
ਮਤਲਬ ਕੋਈ ਲੱਗਦਾ ਵੀ ਇਹ ਵਾਕਈ ਦੋਸ਼ੀ ਹੈ ਤਾਂ ਕਰਕੇ ਉਹਨਾਂ ਨੂੰ?
ਨਹੀਂ, ਦੋਸ਼ੀ ਤੋਂ ਮੰਨ ਗਏ ਜੀ।
ਅੱਛਾ ਜੀ।
ਹਾਂ, ਉਹ ਮੰਨ ਗਏ, ਗਲਤੀ ਸਾਡੇ ਕੋਲ ਹੋ ਗਈ।
ਅੱਛਾ ਜੀ।
ਨਾਲੇ ਹੁਣ ਆ ਤੁਹਾਡੇ ਸਾਹਮਣੇ ਵੇਖੋ, ਇਹ
ਹੂੰ
ਮੰਨੇ ਵੀ ਉਹ ਅਖੀਰ ਤੇ ਜਾ ਕੇ, ਇਹ ਨਹੀਂ ਵੀ ਪ- ਪੈਂਦਾ
ਇਹ ਨਾ ਰਾਤ ਸਾਢੇ ਬਾਰਾਂ ਵਜੇ ਤੱਕ ਕੋਈ ਗੱਲ ਮੰਨਣ ਨੂੰ ਤਿਆਰ ਨਹੀਂ ਵੀ ਅਸੀਂ ਇੱਕ ਗੱਲ ਕੀਤੀ ਆ, ਪਰ ਪ੍ਰੂਫ ਸੌ ਪਰਸੈਂਟ ਇੱਕ ਹੁੰਦਾ ਨਾ ਨੜਿੰਨਵੇਂ ਪੁਆਇੰਟ ਨੜਿੰਨਵੇਂ, ਸੌ ਪਰਸੈਂਟ ਜਿਹੜਾ ਪ੍ਰੂਫ ਮਿਲ ਗਿਆ ਵੀ ਉਹਨਾਂ ਨੇ ਕੀਤਾ।
ਹੂੰ ਹੂੰ ਹਾਂਜੀ।
ਹੁਣ ਦੋ ਦੋ ਜਣਿਆਂ ਨੂੰ ਪੁਲਿਸ ਦੇ ਹਵਾਲੇ ਕੀਤਾ, ਸੱਸ ਤੇ ਨੂੰਹ। ਉਹਨਾਂ ਦਾ ਘਰ ਦਾ ਬੰਦਾ ਕੋਈ ਇਹ 'ਚ ਕੋਈ ਹੈ ਨਹੀਂ ਆ, ਇਨਵੋਲਵ ਨਹੀਂ ਆ।
ਇਨਵੋਲਵ ਨਹੀਂ ਹੈ।
ਉਹਨਾਂ 'ਚ ਵੀ ਹੁਣ ਵੇਖਿਆ ਜਾਊਗਾ ਵੀ ਸੱਸ ਦੋਸ਼ੀ ਹੈ ਕਿ ਨੂੰਹ ਆ। ਜਿਹੜਾ ਬੇਗੁਨਾਹ ਹੋਊਗਾ ਉਹਨੂੰ ਛਡਾਇਆ ਜਾਊਗਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ, ਭਾਵੇਂ ਉਹ ਕੋਈ ਵੀ ਹੈ, ਸਾਰੇ ਪਿੰਡ ਵੱਲੋਂ।
ਠੀਕ ਹੈ। ਤੇ ਸਰ, ਜਿਹੜਾ ਕੱਲ੍ਹ ਝਬਾਲ ਖੁਰਦ ਸਰ ਕਿ ਗੁਟਕਾ ਸਾਹਿਬ ਦੀ ਬੇਅਦਬੀ ਸਰ, ਕੀ ਸਰ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ। ਇਹਦੇ ਵਿੱਚ ਜਿਹੜੇ ਜੀ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕੱਲ੍ਹ ਜਿਹੜੇ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇ ਜਿਹੜੇ ਆ ਉਹ ਖੰਗਾਲੇ ਸੀਗੇ, ਬਟ ਕੈਮਰਿਆਂ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਬਾਹਰੋਂ ਕੋਈ ਵੀ ਬੰਦਾ ਜਿਹੜਾ ਪਿੰਡ ਦੇ ਵਿੱਚ ਐਂਟਰ ਨਹੀਂ ਹੋਇਆ। ਤੇ ਫਿਰ ਜਿਹੜੀ ਆ ਬਰੀਕੀ ਦੇ ਨਾਲ ਅਸੀਂ ਆਪਣੇ ਸੋਰਸ ਲਗਾਏ ਹੋਏ ਸੀਗੇ ਤੇ ਉੱਥੋਂ ਸੋਰਸਾਂ ਰਾਹੀਂ ਤੇ ਪਿੰਡ ਚੋਂ ਪਤਾ ਲਗਾ ਕੇ ਇਹ ਜਿਹੜਾ ਵਾ ਕੇਸ ਨੂੰ ਟਰੇਸ ਕੀਤਾ ਗਿਆ। ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇਹ ਕੇਸ ਟਰੇਸ ਕਰਕੇ ਦੋ ਲੇਡੀਜ਼ ਆ, ਇੱਕ ਸਰਜੀਤ ਕੌਰ ਤੇ ਰਾਜਵੀਰ ਕੌਰ ਰਾਜੂ, ਇਹ ਦੋਨੋਂ ਨੂੰਹ ਸੱਸ ਨੇ। ਇਹਨਾਂ ਨੂੰ ਜਿਹੜਾ ਹਿਰਾਸਤ 'ਚ ਲਿਆ ਏ ਤੇ ਉਹਨਾਂ ਨੂੰ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ।
ਸਰ, ਕੀ ਅਹ, ਲੱਗਾ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ, ਕੋਈ ਜਾਣਬੁੱਝ ਕੇ ਭੁੱਲ ਹੋਈ ਆ ਜਾਂ ਕਿਸ ਤਰ੍ਹਾਂ ਕੀ ਜਾਂ?
ਇਹ ਉਹਨਾਂ ਦੇ ਜੀ ਤਫਤੀਸ਼ ਦਾ ਵਿਸ਼ਾ ਵਾ, ਇਹਨੂੰ ਇਹ ਤਸਦੀਕ ਤਫਤੀਸ਼ ਤਸਦੀਕ ਕਰਕੇ ਤੇ ਫਿਰ ਅਗਲੀ ਜੋ ਵੀ ਅਪਡੇਟ ਹੋਈ ਉਹ ਤੁਹਾਨੂੰ ਦੱਸ ਦਿੱਤੀ ਜਾਊ।
ਪਿੰਡ ਵਾਸੀਆਂ ਨੂੰ ਸਰ ਕਿੰਨਾ ਕੁ ਸਹਿਯੋਗ ਮਿਲਿਆ ਜੀ ਇਸ ਕੰਮ 'ਚ?